ਸਾਵਧਾਨ, ਅਲਰਟ ਹੋ ਜਾਓ, ਕਿਉਂਕਿ ਅਸੀਂ ਆਪਣੇ ਘਰ ਵਿੱਚ ਜਿਹੜੀਆਂ ਅੱਠ ਚੀਜ਼ਾਂ ਨੂੰ ਰੋਜ਼ਾਨਾ ਇਸਤੇਮਾਲ ਕਰਦੇ ਹਾਂ, ਉਹਨਾਂ ਦੇ ਰੱਖ ਰਖਾਅ ਤੇ ਅਗਰ ਧਿਆਨ ਨਹੀਂ ਦਿੱਤਾ ਗਿਆ ਤਾਂ ਸਮਝੋ ਐਲਰਜੀ, ਚਮੜੀ ਦੇ ਰੋਗ, ਫੂਡ ਪੁਆਇਜ਼ਨਿੰਗ, ਸਾਹ ਦੀਆਂ ਬਿਮਾਰੀਆਂ ਸਾਨੂੰ ਘੇਰ ਸਕਦੀਆਂ ਹਨ। ਅਸੀਂ ਇਹਨਾਂ ਸਾਰੀਆਂ ਬਿਮਾਰੀਆਂ ਤੋਂ ਸਹਿਜੇ ਹੀ ਬਚ ਸਕਦੇ ਹਾਂ, ਬਸ਼ਰਤੇ ਅਸੀਂ ਆਪਣੇ ਘਰ ਵਿੱਚ ਇਹਨਾਂ ਦਾ ਇਸਤੇਮਾਲ ਕਰਦੇ ਸਮੇਂ ਸੁਚੇਤ ਰਹੀਏ। ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ। ਸੋਚਣ ਵਾਲੀ ਗੱਲ ਦੀ ਲੜੀ ਵਿੱਚ ਅੱਜ ਅਸੀਂ ਤੁਹਾਡਾ ਧਿਆਨ ਉਸ ਮੋਬਾਈਲ ਵੱਲ ਦਿਲਾਉਣਾ ਹੈ ਜਿਸ ਨੂੰ ਤੁਸੀਂ ਦਿਹਾੜੀ ਵਿੱਚ ਸੌ ਵਾਰ ਟੱਚ ਕਰਦੇ ਹੋ, ਬਿਨਾਂ ਇਸ ਗੱਲ ਤੇ ਧਿਆਨ ਦਿੱਤਿਆਂ ਕਿ ਉਹ ਮੋਬਾਈਲ ਘਰ ਦੀ ਟਾਇਲਟ ਸੀਟ ਨਾਲੋਂ ਵੀ ਜ਼ਿਆਦਾ ਗੰਦਾ ਹੋ ਸਕਦਾ ਹੈ। ਜਿਸ ਸਰਹਾਣੇ ਨੂੰ ਸਿਰ ਦੇ ਥੱਲੇ ਰੱਖ ਕੇ ਅਸੀਂ ਸੌਂਦੇ ਹਾਂ, ਉਸ ਸਰਹਾਣੇ ਵਿੱਚ ਸੋਲਾਂ ਲੱਖ ਤੱਕ ਬੈਕਟੀਰੀਆ ਹੋ ਸਕਦੇ ਹਨ। ਇਹ ਜਾਣਕਾਰੀ ਅਸੀਂ ਨੈਸ਼ਨਲ ਅਖਬਾਰ ਦੈਨਿਕ ਭਾਸਕਰ ਤੋਂ ਲਈ ਹੈ। ਅਖਬਾਰ ਨੇ ਰਿਪੋਰਟ ਵਿੱਚ ਇਹ ਸਾਰੇ ਤੱਥ ਦੁਨੀਆ ਭਰ ਵਿੱਚ ਹੋਈਆਂ ਸੋਧਾਂ ਦਾ ਹਵਾਲਾ ਦਿੰਦੇ ਹੋਏ ਛਾਇਆ ਕੀਤੇ ਹਨ। ਹਾਲ ਹੀ ਵਿੱਚ ਹੋਈ ਰਿਸਰਚ ਅਤੇ ਸਿਹਤ ਨੂੰ ਲੈ ਕੇ ਹੋਏ ਆਡਿਟ ਦੱਸਦੇ ਹਨ ਕਿ ਰੋਜ਼ਾਨਾ ਇਸਤੇਮਾਲ ਹੋਣ ਵਾਲੀਆਂ ਚੀਜ਼ਾਂ, ਉਦਾਹਰਣ ਦੇ ਤੌਰ ਤੇ ਕਿਚਨ ਦਾ ਸਪੰਜ, ਟੁੱਥਬਰਸ਼, ਰਿਮੋਟ, ਦਰਵਾਜ਼ੇ ਦੀਆਂ ਕੁੰਡੀਆਂ ਕੀਟਾਣੂਆਂ ਦਾ ਘਰ ਬਣ ਚੁੱਕੇ ਹਨ। ਇਹਨਾਂ ਦੀ ਰੱਖ-ਰਖਾਅ ਦਾ ਅਗਰ ਪੂਰਾ ਪ੍ਰਬੰਧ ਨਾ ਕੀਤਾ ਜਾਏ ਤਾਂ ਇਹ ਕੀਟਾਣੂ ਨਾ ਕੇਵਲ ਬੈਕਟੀਰੀਅਲ ਇਨਫੈਕਸ਼ਨ ਬਲਕਿ ਫੰਗਲ ਐਲਰਜੀ ਵਰਗੇ ਹੋਰ ਕਈ ਰੋਗਾਂ ਵੀ ਫੈਲਾ ਸਕਦੇ ਹਨ। ਆਓ ਜਾਣਦੇ ਹਾਂ ਘਰ ਵਿੱਚ ਇਸਤੇਮਾਲ ਹੋਣ ਵਾਲੇ ਕਿਹੜੇ ਸਾਮਾਨ ਤੋਂ ਸਾਡੀ ਸਿਹਤ ਨੂੰ ਕਿੰਨਾ ਜ਼ਿਆਦਾ ਖਤਰਾ ਹੁੰਦਾ ਹੈ। ਅਸੀਂ ਗੱਲ ਕਰੀਏ ਕਿਚਨ ਵਿੱਚ ਪ੍ਰਯੋਗ ਹੋਣ ਵਾਲੇ ਸਪੰਜ ਦੀ ਤਾਂ ਪਤਾ ਲੱਗਦਾ ਹੈ ਕਿ ਇਹਦੇ ਵਿੱਚ ਟਾਇਲਟ ਸੀਟ ਨਾਲੋਂ ਕਿਧਰੇ ਜ਼ਿਆਦਾ ਬੈਕਟੀਰੀਆ ਹੁੰਦੇ ਹਨ। U S N S F ਦੀ ਰਿਪੋਰਟ ਮੁਤਾਬਕ ਕਿਚਨ ਵਿੱਚ ਭਾਂਡੇ ਧੋਣ ਲਈ ਰੱਖੇ ਗਏ ਛੋਟੇ ਜਿਹੇ ਸਪੰਜ ਵਿੱਚ ਦਸ ਕਰੋੜ ਬੈਕਟੀਰੀਆ ਹੋ ਸਕਦੇ ਹਨ। ਦਰਅਸਲ ਇਹ ਸਪੰਜ ਨਮੀ ਤੇ ਗਰਮੀ ਵਾਲਾ ਹੁੰਦਾ ਹੈ, ਜਿੱਥੇ ਬੈਕਟੀਰੀਆ ਤੇਜ਼ੀ ਨਾਲ ਪਨਪਦੇ ਹਨ। ਘਰ ਦੇ ਦਰਵਾਜ਼ੇ ਦੀ ਕੁੰਡੀ ਬਾਰ-ਬਾਰ ਇਸਤੇਮਾਲ ਹੋਣ ਦੇ ਨਾਲ ਕੀਟਾਣੂਆਂ ਦਾ ਘਰ ਬਣੀ ਹੁੰਦੀ ਹੈ। ਇਸ ਨੂੰ ਲਗਭਗ ਘਰ ਦੇ ਸਾਰੇ ਲੋਕ ਬਾਰ-ਬਾਰ ਹੱਥ ਲਗਾਉਂਦੇ ਹਨ, ਜਿਸ ਨਾਲ ਇਹਨਾਂ ਕੁੰਡੀਆਂ ਵਿੱਚ ਸਾਲਮੋਨੇਲਾ ਅਤੇ ਇਕੋਲਾਈ ਵਰਗੇ ਬੈਕਟੀਰੀਆ ਘਰ ਕਰ ਜਾਂਦੇ ਹਨ। ਇਸ ਤਰ੍ਹਾਂ ਦੇ ਬੈਕਟੀਰੀਆ ਬੁਖਾਰ, ਪੇਟ ਦਰਦ ਦਾ ਕਾਰਨ ਬਣਦੇ ਹਨ। London school of hygiene the report ਦੇ ਅਨੁਸਾਰ ਇੱਕ ਨਾਰਮਲ ਮੋਬਾਈਲ ਫੋਨ ਵਿੱਚ ਟਾਇਲਟ ਸੀਟ ਨਾਲੋਂ ਦਸ ਗੁਣਾ ਜ਼ਿਆਦਾ ਬੈਕਟੀਰੀਆ ਹੋ ਸਕਦੇ ਹਨ। ਇਹ ਬੈਕਟੀਰੀਆ ਅਕਸਰ ਪੇਟ ਦੀਆਂ ਬਿਮਾਰੀਆਂ ਦਾ ਕਾਰਨ ਬਣਦੇ ਹਨ। ਘਰਾਂ ਵਿੱਚ ਰੱਖੇ ਪਲਾਸਟਿਕ ਅਤੇ ਰਬੜ ਦੇ ਖਿਡੌਣਿਆਂ ਵਿੱਚ ਬੈਕਟੀਰੀਆ ਮਹੀਨਿਆਂ ਤੱਕ ਜਿੰਦਾ ਰਹਿੰਦੇ ਹਨ। ਬੱਚਿਆਂ ਨੂੰ ਇਹਨਾਂ ਖਿਡੌਣਿਆਂ ਨਾਲ ਖੇਡਦੇ ਸਮੇਂ ਉਹਨਾਂ ਨੂੰ ਮੂੰਹ ਵਿੱਚ ਲੈਣ ਦੀ ਆਦਤ ਹੁੰਦੀ ਹੈ, ਜਿਸ ਨਾਲ ਬੈਕਟੀਰੀਆ ਉਹਨਾਂ ਦੇ ਪੇਟ ਵਿੱਚ ਚਲਿਆ ਜਾਂਦਾ ਹੈ ਅਤੇ ਖਤਰਾ ਕਈ ਗੁਣਾ ਜ਼ਿਆਦਾ ਵੱਧ ਜਾਂਦਾ ਹੈ। ਬ੍ਰਿਟਿਸ਼ ਐਲਰਜੀ ਫਾਊਂਡੇਸ਼ਨ ਦੇ ਅਨੁਸਾਰ ਸੌਣ ਵੇਲੇ ਇਸਤੇਮਾਲ ਹੋਣ ਵਾਲੇ ਇੱਕ ਆਮ ਤਕੀਏ ਵਿੱਚ ਦਸ ਲੱਖ ਤੋਂ ਸੋਲਾਂ ਲੱਖ ਤੱਕ ਬੈਕਟੀਰੀਆ ਪਾਏ ਜਾਂਦੇ ਹਨ।
ਇਸ ਤਰ੍ਹਾਂ ਦੇ ਬੈਕਟੀਰੀਆ ਇਨਸਾਨਾਂ ਨੂੰ ਸਾਹ ਦੀਆਂ ਬਿਮਾਰੀਆਂ ਅਤੇ ਅਸਥਮਾ ਲਈ ਜ਼ਿੰਮੇਦਾਰ ਦੱਸੇ ਜਾਂਦੇ ਹਨ। ਘਰ ਦੇ ਬਾਥਰੂਮ ਵਿੱਚ ਅਗਰ ਟੁੱਥਬਰਸ਼ ਹੋਲਡਰ ਰੱਖਣ ਦੀ ਆਦਤ ਹੈ, ਤਾਂ ਇਹਨਾਂ ਵਿੱਚੋਂ ਸਤਾਈ ਫੀਸਦ ਵਿੱਚ ਬੈਕਟੀਰੀਆ ਪਾਏ ਗਏ ਹਨ। ਇਹ ਬੈਕਟੀਰੀਆ ਦੰਦਾਂ ਦੀ ਸੜਨ ਅਤੇ ਮਸੂੜਿਆਂ ਵਿੱਚ ਸੰਕਰਮਣ ਦਾ ਵੱਡਾ ਜ਼ਰੀਆ ਹੋ ਸਕਦੇ ਹਨ। ਰਿਪੋਰਟ ਵਿੱਚ ਦੱਸਿਆ ਗਿਆ ਹੈ ਕਿ ਰੋਜ਼ਾਨਾ ਇਸਤੇਮਾਲ ਹੋਣ ਦੇ ਬਾਵਜੂਦ ਘਰ ਦੇ ਟੀਵੀ ਜਾਂ ਏਸੀ ਦਾ ਰਿਮੋਟ ਸ਼ਾਇਦ ਹੀ ਸਾਫ਼ ਹੁੰਦਾ ਹੋਵੇਗਾ। ਇਸ ਤਰ੍ਹਾਂ ਦੇ ਰਿਮੋਟ ਵਿੱਚ ਟਾਇਲਟ ਸੀਟ ਨਾਲੋਂ ਪੰਦਰਾਂ ਗੁਣਾ ਜ਼ਿਆਦਾ ਬੈਕਟੀਰੀਆ ਹੁੰਦੇ ਹਨ। ਏਸੀ ਦੇ ਰਿਮੋਟ ਵਿੱਚ ਪਾਏ ਜਾਣ ਵਾਲੇ ਬੈਕਟੀਰੀਆ ਦੀ ਸੰਖਿਆ ਕਿਸੇ ਹਸਪਤਾਲ ਦੇ ਆਈਸੀਯੂ ਵਾਰਡ ਵਿੱਚ ਮੌਜੂਦ ਬੈਕਟੀਰੀਆ ਨਾਲੋਂ ਕਿਧਰੇ ਜ਼ਿਆਦਾ ਹੁੰਦੀ ਹੈ। ਬਾਥਰੂਮ ਦਾ ਸ਼ਾਵਰ ਹੈੱਡ ਫੰਗਸ ਦਾ ਠਿਕਾਣਾ ਹੁੰਦਾ ਹੈ। ਨਹਾਉਂਦੇ ਸਮੇਂ ਇਹ ਫੰਗਸ ਵੀ ਸਾਡੇ ਸਰੀਰ ਤੇ ਬੁਛਾੜ ਦੇ ਨਾਲ ਡਿੱਗ ਸਕਦੀ ਹੈ। ਇਹ ਫੰਗਸ ਨਹਾਉਣ ਦੇ ਦੌਰਾਨ ਸਾਹ ਲੈਣ ਦੀ ਪ੍ਰਕਿਰਿਆ ਜ਼ਰੀਏ ਸਰੀਰ ਦੇ ਅੰਦਰ ਪ੍ਰਵੇਸ਼ ਕਰ ਸਕਦੀ ਹੈ, ਜਿਹਦੇ ਨਾਲ ਫੇਫੜੇ ਨਾਲ ਜੁੜੀਆਂ ਬਿਮਾਰੀਆਂ ਦਾ ਸ਼ਿਕਾਰ ਹੋਣਾ ਪੈਂਦਾ ਹੈ। ਉਮੀਦ ਹੈ ਤੁਸੀਂ ਘਰ ਵਿੱਚ ਵਰਤੋਂ ਦੇ ਵੇਲੇ ਇਹਨਾਂ ਸਾਰੀਆਂ ਚੀਜ਼ਾਂ ਦੀ ਸਾਫ਼ ਸਫਾਈ ਦਾ ਖਾਸ ਧਿਆਨ ਰੱਖਦੇ ਹੋਏ ਸਿਹਤਮੰਦ ਜੀਵਨ ਜੀਓਗੇ। ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ।